ਆਹ ਦੇਖੋ ਬੱਚੇ ਬਣੇ ਹੋਏ ਨੇ, ਕਿਵੇਂ ਬੱਚੇ ਬਣੇ ਹੋਏ ਨੇ। ਆਹ ਦੇਖੋ ਬਜ਼ੁਰਗ, ਇਹ ਬਜ਼ੁਰਗ ਫਸ ਗਏ ਵਿੱਚ। ਇਹ ਆਜਾ ਮਾਤੇ, ਆਜਾ, ਆਜਾ। ਆਹ, ਲੈ ਜਵਾਕੜੀਆਂ ਬਣੀਆਂ ਹੋਈਆਂ, ਜਿਵੇਂ ਪਹਿਲੀ ਕਲਾਸ ਚ ਪੜ੍ਹਦੀਆਂ ਹੁੰਦੀਆਂ, ਦੇਖਿਆ? ਪਹਿਲੀ ਕੱਚੀ ਚ ਪੜ੍ਹਦੀ ਹੁੰਦੀ ਸੀ। ਚਲੋ।
ਸਾਡਾ ਬੱਚਾ ਉਹ ਬੈਠਾ।
ਇੱਕ ਉਹ ਬੈਠੀ ਹੈ ਮਾਤਾ ਸਾਡੀ।
Water Wonderland.
ਮੈਂ ਇਹਨਾਂ ਨੂੰ ਖਿਲਾਉਣ
ਇਹ ਖਿਲਾਉਣ ਲੈ ਕੇ ਆਏ ਆ ਬੱਚਿਆਂ ਨੂੰ।
ਰੋਜ਼ ਕਹਿੰਦੇ ਸੀ ਪਾਰਕ ਚ ਲੈ ਕੇ ਚੱਲ, ਪਾਰਕ ਚ। ਮੈਂ ਕਿਹਾ ਤੁਹਾਨੂੰ ਖਾਣਾ ਤੁਹਾਡਾ ਪਾਰਕ ਰਹਿ ਗਿਆ। ਮੈਂ ਕਿਹਾ ਚੱਲ ਆ ਸੋਹੀ ਨੂੰ ਵੀ ਨਾਲ ਲੈ ਆਈ। ਮੈਂ ਕਿਹਾ ਚਲੋ ਤੁਹਾਨੂੰ ਖਿਲਾ ਲਿਆ ਸਾਰਾ।
ਇਹ ਵੱਡਾ ਮੁੰਡਾ, ਇਹ ਵੀ ਖੇਡਣ ਆਇਆ। ਸਾਰੇ ਸਾਰੀਆਂ ਉਹ ਦੇਖੋ, ਆ ਰੱਸੀਆਂ ਨਾ ਤੋੜ ਦਿਓ ਤੁਸੀਂ ਅਗਲੇ ਦੀਆਂ, ਇਹ ਭਰਾ ਲੈਂਦੇ ਆ ਇੱਥੇ। ਆਹ ਦੇਖੋ, ਦੇਖੀ ਬਜ਼ੁਰਗਣੀਆਂ ਬਣੀਆਂ ਹੋਈਆਂ ਦੋਨੋਂ ਬੱਚੀਆਂ।
ਬੱਚੀਆਂ ਬੜੀਆਂ।
ਹਾਂ, ਲੈ, ਆਏ ਹਾਏ ਹਾਏ, ਸਕੂਟਰ ਚਲਾਓ। ਕੀ ਬਾਤ ਹੈ। ਬੇਬੇ, ਇਹਨਾਂ ਦਾ ਧਿਆਨ ਰੱਖਿਓ ਜਵਾਕਾਂ ਦਾ, ਠੀਕ ਹੈ ਨਾ? ਹਾਂ।